ਕੀ ਨਾਮ ਆਪਣਾ?
ਹਾਂਜੀ, ਜੋਬਨਪ੍ਰੀਤ ਸਿੰਘ ਜੀ।
ਜੀ, ਹਸਪੀਟਲ ਪਹੁੰਚੋ, ਕੀ ਮਾਮਲਾ?
ਹਾਂਜੀ, ਉਹ ਇੱਥੇ ਆ ਗਏ ਅੱਠ ਵੱਜ ਕੇ ਦਸ ਮਿੰਟ ਦੇ ਆ ਗਏ ਹਾਂ।
ਜੀ।
ਹਾਂਜੀ, ਜਦ ਮੈਡਮ ਨੂੰ ਫੋਨ ਕੀਤਾ ਸੀ, ਕਹਿੰਦੇ ਅੰਮੇ ਦੇ ਬਸ।
ਤੁਹਾਂ ਕਿੰਨੇ ਕੁ ਵਜੇ ਫੋਨ ਕੀਤਾ ਮੈਡਮ ਨੂੰ?
ਹਾਂਜੀ, ਅਸੀਂ ਕਰਤਾ ਸੀ, ਸੱਤ ਕੁ ਵਜੇ ਕਰਤਾ ਸੀ।
ਅੱਛਾ ਜੀ।
ਅੱਛਾ, ਕਹਿੰਦੀ ਮੈਂ ਆ ਜਾਨੀ ਆ।
ਹਾਂਜੀ ਹਾਂਜੀ।
ਇਹ ਕਿਹਨਾਂ ਨੂੰ ਲੈ ਕੇ ਆਏ ਹੋ?
ਹਾਂਜੀ, ਨਾਲ ਦੀ ਮੇਰੀ।
ਕੀ ਨਾਂ ਜੇ?
ਹਰਪ੍ਰੀਤ ਕੌਰ।
ਤੇ ਕੀ ਕੋਈ ਕੇਸ ਹੋਣ ਵਾਲਾ ਜਾਂ ਕਿੱਦਾਂ?
ਹਾਂਜੀ, ਕੇਸ ਹੋਣਾ।
ਜੀ, ਤੇ ਕੀ ਹਸਪੀਟਲ ਬੰਦ ਸੀ ਤੁਹਾਡੇ ਆਉਂਦਿਆਂ ਨੂੰ?
ਹਾਂਜੀ, ਬੰਦ ਹੀ।
ਤਾਲੇ ਲੱਗੇ ਕਿ ਜਾਂ ਕਿੱਦਾਂ?
ਇਹ ਤਾਲੇ ਲੱਗੇ ਸੀ।
ਤੇ ਫਿਰ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਹਾਂਜੀ, ਇਹ ਹੁਣ ਮੈਡਮ ਨੂੰ ਕੀਤਾ ਸੀ, ਕਹਿੰਦੇ ਇੱਕ ਪਿੰਡ ਦਾ ਆਈ ਸਰਪੰਚ ਦੀ ਘਰ ਦੀ।
ਫੇਰ ਨਾਲ ਕਰਿਓ। ਹਾਂਜੀ ਭਾਜੀ, ਆਇਓ ਇੱਕ ਮਿੰਟ।
ਤੁਸੀਂ ਦੱਸਿਆ ਕਿ ਇੱਥੇ ਕਿਤੇ ਲੰਮੇ ਪਏ, ਕਿੱਥੇ ਪਏ ਸੀ ਬਾਹਰ?
ਇੱਥੇ।
ਅੱਜ ਮੰਗਾ ਵੀ ਆਏ।
ਹਾਂਜੀ, ਇੱਥੇ ਬਾਹਰ।
ਹੂੰ, ਠੀਕ ਹੈ। ਕੀ ਨਾਮ ਆ?
ਮੇਰਾ ਨਾਮ ਬਲਵੀਰ ਸਿੰਘ ਹੈ।
ਜੀ, ਕੀ ਮਾਮਲਾ ਸਾਰਾ ਹਸਪੀਟਲ?
ਮਾਮਲਾ ਇਹ ਵੀ ਇੱਕ ਅ, ਬੁੱਢੀ ਦੀ ਡਿਲੀਵਰੀ ਹੋਣੀ ਸੀ ਸਵੇਰੇ, ਜਿੰਦਰੇ ਵੱਜੇ ਹਸਪਤਾਲ ਨੂੰ। ਉਹ ਇੱਥੇ ਆ ਕੇ ਵਿਚਾਰੀ ਫਰਸ਼ ਤੇ ਲੰਮੇ ਪੈ ਗਈ, ਨਾ ਕੋਈ ਨਰਸ ਤੇ ਨਾ ਕੋਈ ਡਾਕਟਰ। ਇਹ ਆਉਂਦੇ ਆ ਦਸ ਗਿਆਰਾਂ ਵਜੇ ਆਉਂਦੇ ਆ ਵੀ ਆਪਣੇ ਘਰ ਦਾ ਹੀ ਰਾਜ ਆ। ਤੇ ਸਾਨੂੰ ਮੰਗ ਚਾਹੀਦੀ ਵੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ, ਜਿਹੜਾ ਦੋਸ਼ੀ ਆ।
ਇਹ ਹਸਪੀਟਲ ਜਿਹੜਾ ਚੌਵੀ ਘੰਟੇ ਖੁੱਲਾ ਵਾ?
ਚੌਵੀ ਘੰਟਾ ਖੁੱਲਾ ਵਾ।
ਜੀ, ਤੇ ਜਦੋਂ ਆਏ
ਲੋਕ ਲੱਗਾ ਹੈਗਾ ਜੀ?
ਤਾਲੇ ਲੱਗੇ ਸੀ ਤੇ ਬੰਦ ਸੀ ਹਸਪਤਾਲ।
ਜੀ।
ਮੇਨ ਗੇਟ ਨੂੰ ਤਾਲੇ ਸੀ ਤੇ ਉਹਨੂੰ ਵੀ ਤਾਲੇ ਸੀ।
ਤੇ ਕੀ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਇਹ ਵੀ ਚੌਵੀ ਘੰਟੇ ਜਿਹੜੀ ਡਿਊਟੀ ਉਹ ਹਾਜ਼ਰ ਹੋਣਾ ਚਾਹੀਦਾ ਵਾ।
ਜੀ।
ਤੇ ਕੋਈ ਵਿਭਾਗ ਵਾ ਇਹਨਾਂ ਵੱਧ ਵਿਰੁੱਧ ਕਾਰਵਾਈ ਦੀ ਮੰਗ?
ਇਹਨਾਂ ਦੀ ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਵੇ ਇਹਨਾਂ ਦੇ।
ਮੈਂ ਜਸਪਾਲ।
ਜੀ, ਕਿਹੜਾ ਨਗਰ?
ਚਿੰਦਾ ਦੇਵੀ।
ਜੀ, ਕੀ ਮਾਮਲਾ ਸਾਰਾ ਇਹ ਰੌਲਾ?
ਮਾਮਲਾ ਇੱਥੋਂ ਇਹ ਕਿ ਇੱਕ ਲੇਡੀਜ਼ ਆਈ ਆ, ਨਾਲ ਉਹਦੇ ਸਰਪੰਚ ਵੀ ਉਹਨਾਂ ਦੇ ਪਿੰਡ ਦੀ ਲੇਡੀਜ਼ ਹੈਗੀ, ਨਾਲ ਉਹਦਾ ਹਸਬੈਂਡ ਸੀ। ਉਹ ਇੱਥੇ ਜਦੋਂ ਆਏ ਤੇ ਉਦੋਂ ਕੁਝ ਵੀ ਨਹੀਂ ਇੱਥੇ ਆ, ਕੋਈ ਡਾਕਟਰ ਨਹੀਂ, ਕੋਈ ਨਹੀਂ ਹੈ। ਤੇ ਜਦੋਂ ਫਿਰ ਮਰ- ਮੁੜ ਕੇ ਉਹ ਜ਼ਿਆਦਾ ਉਹਨਾਂ ਆਪਣੇ ਪੀੜਾਂ ਦੇ ਵਿੱਚ ਆ ਗਈ, ਉਹਨੂੰ ਵਿਚਾਰੇ ਨੂੰ ਪਹਿਲਾਂ ਤੇ ਇੱਥੇ ਪਾਇਆ, ਆਪਣਾ ਉੱਪਰ ਥੜਾ ਹੈਗਾ ਉੱਥੇ ਵੀ ਨਹੀਂ ਚੱਲ ਸਕੀ ਪੀੜਾਂ ਉਹ, ਤੇ ਫਿਰ ਉਹਨੂੰ ਪੁੰਜੇ ਲੰਮੇ ਪਾਇਆ ਗਿਆ।
ਜੀ।
ਫਿਰ ਇੱਥੋਂ ਦੇ ਜਿਹੜੇ ਮੋਹਤਬਰ ਬੰਦੇ ਕੋਈ ਆਏ, ਉਹਨਾਂ ਵਿਚਾਰਿਆਂ ਨੇ ਕੁਰਸੀ ਕਰਤੀ, ਮੰਜੇ ਦਾ ਅਰੇਂਜਮੈਂਟ ਕੀਤਾ ਤੇ ਉਹਨਾਂ ਜਿਹਨੂੰ ਜਿਹੜੀ ਮਤਲਬ ਜਿਹਦੀ ਡਿਊਟੀ ਆ ਉਹ ਮੁੜ ਕੇ ਆਈ ਕਾਫੀ ਟਾਈਮ ਤੋਂ ਬਾਅਦ।
ਕੀ ਸੰਬੰਧ ਹੈ ਪ੍ਰਸ਼ਾਸਨ ਦੀ ਜੋ ਨਲਾਇਕੀ ਹੈ, ਕੀ ਕਾਰਵਾਈ?
ਅਸੀਂ ਚਾਹੁੰਦੇ ਹਾਂ ਕਿ ਇਹ ਆਪਣੇ ਟਾਈਮ ਸਿਰ ਆਇਆ ਕਰਨ, ਜਦੋਂ ਚੌਵੀ ਘੰਟੇ ਮਤਲਬ ਇਹਨਾਂ ਦੀ ਡਿਊਟੀ ਆ ਤੇ ਆਪਣੀ ਡਿਊਟੀ ਨਿਭਾਉਣ ਜਿਹੜੀ ਇਹਨਾਂ ਦੀ ਬਣਦੀ ਹੈ।
ਠੀਕ ਹੈ, ਹੁਣ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਉਹ ਮੰਗ ਕਰਦੇ ਹਾਂ ਕਿ ਜਿਹੜੀ ਆ ਇਹਨਾਂ ਦੀ ਡਿਊਟੀ ਆਪਣੀ ਡਿਊਟੀ ਟਾਈਮ ਸਿਰ ਨਿਭਾਉਣ।
ਜੀ। ਹਾਂਜੀ ਸਰ, ਜੋ ਅੱਜ ਚਵਿੰਡਾ ਦੇਵੀ ਹਸਪਤਾਲ ਦੇ ਵਿੱਚ ਇੱਕ ਗਰਭਵਤੀ ਔਰਤ ਦੇ ਨਾਲ ਇੰਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਸਾਡੇ ਧਿਆਨ 'ਚ ਆਇਆ ਹੈ ਜਿਹੜਾ ਚਵਿੰਡਾ ਇੱਥੇ ਅ, ਫਿਸ਼- ਅ, ਜਿਹੜਾ ਸਾਡਾ ਸਟਾਫ ਮੌਜੂਦ ਨਹੀਂ ਸੀਗਾ। ਅਸੀਂ ਇਹਦੀ ਜਵਾਬ ਤਲਬੀ ਉਹ ਤੋਂ ਕਰ ਲਈ ਆ ਔਰ ਤੁਰੰਤ ਇਹਨੂੰ ਆਪਾਂ ਉੱਚ ਅਧਿਕਾਰੀਆਂ ਤੱਕ ਭੇਜਾਂਗੇ ਔਰ ਇਹਦਾ ਪੂਰਾ ਸਿੱਟਾ ਕੱਢਾਂਗੇ ਕਿ ਇਹਨੇ ਇੱਦਾਂ ਦੀ ਅਣਗਹਿਲੀ ਕਿਉਂ ਕੀਤੀ ਆ ਔਰ ਲੇਟ ਕਿਉਂ ਆਈ ਆਪਣੀ ਡਿਊਟੀ।
ਜੀ, ਇਹ ਸਭ ਸੁਣਨ ਚ ਆਇਆ ਕਿ ਆਸ਼ਾ ਵਰਕਰ ਵੱਲੋਂ ਅੱਜ ਲਿੱਤਾ ਗਿਆ ਕਿ ਪੇਸ਼ੈਂਟ ਲੈ ਕੇ ਆ ਰਹੀ ਹਾਂ ਡਿਲੀਵਰੀ ਕੇਸ ਵਾਲਾ, ਫਿਰ ਵੀ ਉਹ ਅੱਠ ਸਾਢੇ ਅੱਠ ਵਜੇ ਆਉਂਦੇ ਆ।
ਨਹੀਂ, ਉਸ ਸਟਾਫ ਦੇ ਮੁਤਾਬਕ ਉਹਦਾ ਕਹਿੰਦੇ ਅੱਠ ਵਜੇ ਡਿਊਟੀ ਸਟਾਰਟ ਸੀ ਉਹਦੀ ਤੇ ਉਹਦਾ ਐਕਟਿਵਾ ਪੈਂਚਰ ਹੋਣ ਕਰਕੇ ਕਹਿੰਦੇ ਉਹ ਲੇਟ ਆ, ਪਰ ਫਿਰ ਵੀ ਅਸੀਂ ਉੱਥੋਂ ਲਿਖਤੀ ਰੂਪ ਵਿੱਚ ਉਹਦਾ ਜਵਾਬ ਤਲਬੀ ਕੀਤੀ।
ਕੀ ਨਾਮ ਆਪਣਾ?
ਹਾਂਜੀ, ਜੋਮਨਪ੍ਰੀਤ ਸਿੰਘ ਜੀ।
ਜੀ, ਹਸਪੀਟਲ ਪਹੁੰਚੋ, ਕੀ ਮਾਮਲਾ?
ਹਾਂਜੀ, ਉਹ ਇੱਥੇ ਆ ਗਏ ਅੱਠ ਵੱਜ ਕੇ ਦਸ ਮਿੰਟ ਤੇ ਆ ਗਏ ਹਾਂ।
ਜੀ।
ਤੇ
ਹਾਂਜੀ, ਜਦ ਮੈਡਮ ਨੂੰ ਫੋਨ ਕੀਤਾ ਸੀ, ਕਹਿੰਦੇ ਆਉਂਦੇ ਜੇ ਬਸ ਟਾਈਮ ਹੋ ਗਿਆ।
ਤੁਹਾਂ ਕਿੰਨੇ ਕੁ ਵਜੇ ਫੋਨ ਕੀਤਾ ਮੈਡਮ ਨੂੰ?
ਹਾਂਜੀ, ਅਸੀਂ ਕਰਤਾ ਸੀ, ਸੱਤ ਕੁ ਵਜੇ ਕਰਤਾ ਸੀ।
ਅੱਛਾ ਜੀ।
ਅੱਛਾ, ਕਹਿੰਦੀ ਮੈਂ ਆ ਜਾਨੀ ਆ।
ਹਾਂਜੀ ਹਾਂਜੀ।
ਅੱਛਾ,
ਇਹ ਕਿਹਨਾਂ ਨੂੰ ਲੈ ਕੇ ਆਏ ਹੋ?
ਹਾਂਜੀ, ਨਾਲ ਦੀ ਮੇਰੀ।
ਕੀ ਨਾਂ ਜੇ?
ਇਹ ਕੀ ਤੇ ਕੀ ਕੋਈ ਕੇਸ ਹੋਣ ਵਾਲਾ ਜਾਂ ਕਿੱਦਾਂ?
ਹਰਪ੍ਰੀਤ ਕੌਰ। ਹਾਂਜੀ, ਕੇਸ ਹੋਣਾ।
ਜੀ, ਤੇ ਕੀ ਹਸਪੀਟਲ ਬੰਦ ਸੀ ਤੁਹਾਡੇ ਆਉਂਦਿਆਂ ਨੂੰ?
ਤੇ
ਹਾਂਜੀ, ਬੰਦ ਸੀ।
ਤਾਲੇ ਲੱਗੇ ਕਿ ਜਾਂ ਕਿੱਦਾਂ?
ਨਹੀਂ, ਤਾਲਾ ਲੱਗਾ ਸੀ।
ਤੇ ਫਿਰ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਹਾਂਜੀ, ਅਸੀਂ ਹੁਣ ਮੈਡਮ ਨੂੰ ਕੀਤਾ ਸੀ, ਕਹਿੰਦੇ ਇੱਕ ਪਿੰਡ ਤੋਂ ਹੀ ਆਈ ਸਰਪੰਚ ਦੇ ਘਰ ਦੀ।
ਹੂੰ।
ਫੇਰ ਨਾਲ ਕਰਿਓ। ਹਾਂਜੀ ਭਾਜੀ, ਆਇਓ ਇੱਕ ਮਿੰਟ।
ਤੁਸੀਂ ਦੱਸਿਆ ਕਿ ਇੱਥੇ ਕਿਤੇ ਲੰਮੇ ਪਏ, ਕਿੱਥੇ ਪਏ ਸੀ ਬਾਹਰ?
ਇੱਥੇ
ਅੱਜ ਲੈ ਮੰਗਾ ਵੀ ਆਏ ਪਏ
ਹਾਂਜੀ, ਇੱਥੇ ਬਾਹਰੇ ਪਈ ਸੀ।
ਹੂੰ, ਠੀਕ ਹੈ।
ਮੌਕੇ।
ਕੀ ਨਾਮ ਆ?
ਮੇਰਾ ਨਾਮ ਬਲਵੀਰ ਸਿੰਘ ਹੈ।
ਜੀ, ਕੀ ਮਾਮਲਾ ਸਾਰਾ ਹਸਪੀਟਲ ਆ ਜੋ ਨਾਰੇ ਬਾਈ?
ਮਾਮਲਾ ਇਹ ਵੀ ਇੱਕ ਅ, ਬੁੱਢੀ ਦੀ ਡਿਲੀਵਰੀ ਹੋਣੀ ਸੀ, ਸਵੇਰੇ ਜਿੰਦਰੇ ਵੱਜੇ ਹਸਪਤਾਲ ਨੂੰ, ਉਹ ਇੱਥੇ ਆ ਕੇ ਵਿਚਾਰੀ ਫਰਸ਼ ਤੇ ਲੰਮੇ ਪੈ ਗਈ, ਨਾ ਕੋਈ ਨਰਸ ਤੇ ਨਾ ਕੋਈ ਡਾਕਟਰ।
ਜੀ। ਜੀ। ਜੀ।
ਇਹ ਆਉਂਦੇ ਆ ਦਸ ਗਿਆਰਾਂ ਵਜੇ ਆਉਂਦੇ ਆ ਵੀ ਆਪਣੇ ਘਰ ਦਾ ਹੀ ਰਾਜ ਆ। ਤੇ ਸਾਨੂੰ ਮੰਗ ਚਾਹੀਦੀ ਵੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ ਜਿਹੜਾ ਦੋਸ਼ੀ ਆ।
ਜੀ। ਇਹ ਹਸਪੀਟਲ ਜਿਹੜਾ ਚੌਵੀ ਘੰਟੇ ਖੁੱਲਾ ਵਾ?
ਚੌਵੀ ਘੰਟਾ ਖੁੱਲ੍ਹਾ ਵਾ।
ਜੀ, ਤੇ ਜਦੋਂ ਆਏ ਫਿਰ ਉੱਥੇ ਤਾਲੇ ਲੱਗੇ ਸੀ?
ਤੇ ਇਹ ਲੋਕ ਲੱਗਾ ਹੈਗਾ ਜੀ?
ਤਾਲੇ ਲੱਗੇ ਸੀ ਤੇ ਬੰਦ ਸੀ ਹਸਪਤਾਲ, ਮੇਨ ਗੇਟ ਨੂੰ ਤਾਲੇ ਸੀ ਤੇ ਉਹਨੂੰ ਵੀ ਤਾਲੇ ਸੀ।
ਜੀ। ਜੀ।
ਤੇ ਕੀ ਕਾਰਵਾਈ ਦੀ ਮੰਗ ਕਰਦੇ ਤੁਸੀਂ?
ਕਾਰਵਾਈ ਇਹ ਵੀ ਚੌਵੀ ਘੰਟੇ ਜਿਹੜੀ ਡਿਊਟੀ ਉਹ ਹਾਜ਼ਰ ਹੋਣਾ ਚਾਹੀਦਾ ਵਾ।
ਜੀ।
ਤੇ ਕੋਈ ਵਿਭਾਗ ਵਾ ਇਹਨਾਂ ਵੱਧ ਵਿਰੁੱਧ ਕਾਰਵਾਈ ਦੀ ਮੰਗ ਕਰ।
ਇਹਨਾਂ ਦੀ ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਵੇ ਇਹਨਾਂ ਤੇ।
ਠੀਕ ਹੈ ਜੀ।
ਮੈਂ ਜਸਪਾਲ ਚਿੰਦਾ ਦੇਵੀ।
ਕਿਹੜਾ ਨਗਰ ਜੀ? ਕੀ ਮਾਮਲਾ ਸਾਰਾ ਇਹ ਰੌਲਾ ਚ?
ਮਾਮਲਾ ਇੱਥੋਂ ਇਹ ਕਿ ਇੱਕ ਲੇਡੀਜ਼ ਆਈ ਆ, ਨਾਲ ਉਹਦੇ ਸਰਪੰਚ ਵੀ ਉਹਨਾਂ ਦੇ ਪਿੰਡ ਦੀ ਲੇਡੀਜ਼ ਹੈਗੀ, ਨਾਲ ਉਹਦਾ ਹਸਬੈਂਡ ਸੀ।
ਜੀ।
ਉਹ ਇੱਥੇ ਜਦੋਂ ਆਏ ਤੇ ਉਦੋਂ ਕੁਝ ਵੀ ਨਹੀਂ ਇੱਥੇ ਆ, ਕੋਈ ਡਾਕਟਰ ਨਹੀਂ, ਕੋਈ ਨਹੀਂ ਹੈਗੀ। ਤੇ ਜਦੋਂ ਫਿਰ ਮਰ- ਮੁੜ ਕੇ ਉਹ ਜ਼ਿਆਦਾ ਉਹਨਾਂ ਆਪਣੇ ਪੀੜਾਂ ਦੇ ਵਿੱਚ ਆ ਗਈ, ਉਹਨੂੰ ਵਿਚਾਰੇ ਨੂੰ ਪਹਿਲਾਂ ਤੇ ਇੱਥੇ ਪਾਇਆ ਆਪਣਾ ਉੱਪਰ ਥੜਾ ਹੈਗਾ, ਉੱਥੇ ਵੀ ਨਹੀਂ ਝੱਲ ਸਕੀ ਪੀੜਾਂ ਉਹ, ਤੇ ਫਿਰ ਉਹਨੂੰ ਭੁੰਜੇ ਲੰਮੇ ਪਾਇਆ ਗਿਆ।
ਜੀ।
ਫਿਰ ਇੱਥੋਂ ਦੇ ਜਿਹੜੇ ਮੋਹਤਬਰ ਬੰਦੇ ਕੋਈ ਆਏ, ਉਹਨਾਂ ਵਿਚਾਰਿਆਂ ਨੇ ਕੁਰਸੀ ਕਰਤੀ, ਮੰਜੇ ਦਾ ਅਰੇਂਜਮੈਂਟ ਕੀਤਾ ਤੇ ਉਹਨਾਂ ਜਿਹਨੂੰ ਜਿਹੜੀ ਮਤਲਬ ਜਿਹਦੀ ਡਿਊਟੀ ਆ ਉਹ ਮੁੜ ਕੇ ਆਈ ਕਾਫੀ ਟਾਈਮ ਤੋਂ ਬਾਅਦ।
ਕੀ ਸੰਬੰਧ ਹੈ ਪ੍ਰਸ਼ਾਸਨ ਦੀ ਜੋ ਨਲਾਇਕੀ ਹੈ, ਕੀ ਕਾਰਵਾਈ
ਅਸੀਂ ਮਤਲਬ ਚਾਹੁੰਦੇ ਹਾਂ ਕਿ ਇਹ ਆਪਣੇ ਟਾਈਮ ਸਿਰ ਆਇਆ ਕਰਨ, ਜਦੋਂ ਚੌਵੀ ਘੰਟੇ ਮਤਲਬ ਇਹਨਾਂ ਦੀ ਡਿਊਟੀ ਆ ਤੇ ਆਪਣੀ ਡਿਊਟੀ ਨਿਭਾਉਣ ਜਿਹੜੀ ਇਹਨਾਂ ਦੀ ਬਣਦੀ ਆ।
ਠੀਕ ਹੈ, ਹੁਣ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਉਹ ਮੰਗ ਕਰਦੇ ਹਾਂ ਕਿ ਜਿਹੜੀ ਆ ਇਹਨਾਂ ਦੀ ਡਿਊਟੀ ਆਪਣੀ ਡਿਊਟੀ ਟਾਈਮ ਸਿਰ ਨਿਭਾਉਣ।
ਜੀ ਹਾਂਜੀ ਸਰ, ਜੋ ਅੱਜ ਚਵਿੰਡਾ ਦੇਵੀ ਹਸਪਤਾਲ ਦੇ ਵਿੱਚ ਇੱਕ ਗਰਭਵਤੀ ਔਰਤ ਦੇ ਨਾਲ ਇੰਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਸਾਡੇ ਧਿਆਨ 'ਚ ਆਇਆ ਹੈ ਜਿਹੜਾ ਚਵਿੰਡਾ ਇੱਥੇ ਅ, ਪੇਸ਼- ਅ, ਜਿਹੜਾ ਸਾਡਾ ਸਟਾਫ ਮੌਜੂਦ ਨਹੀਂ ਸੀਗਾ। ਅਸੀਂ ਇਹਦੀ ਜਵਾਬ ਤਲਬੀ ਉਹ ਤੋਂ ਕਰ ਲਈ ਆ ਔਰ ਤੁਰੰਤ ਇਹਨੂੰ ਆਪਾਂ ਉੱਚ ਅਧਿਕਾਰੀਆਂ ਤੱਕ ਭੇਜਾਂਗੇ ਔਰ ਇਹਦਾ ਪੂਰਾ ਸਿੱਟਾ ਕੱਢਾਂਗੇ ਕਿ ਇਹਨੇ ਇੱਦਾਂ ਦੀ ਅਣਗਹਿਲੀ ਕਿਉਂ ਕੀਤੀ ਆ ਔਰ ਲੇਟ ਕਿਉਂ ਆਈ ਆਪਣੀ ਡਿਊਟੀ।
ਜੀ, ਇਹ ਸਭ ਸੁਣਨ ਚ ਆਇਆ ਕਿ ਆਸ਼ਾ ਵਰਕਰ ਵੱਲੋਂ ਅੱਜ ਲਿੱਤਾ ਗਿਆ ਕਿ ਪੇਸ਼ੈਂਟ ਲੈ ਕੇ ਆ ਰਹੀ ਹੈ ਡਿਲੀਵਰੀ ਕੇਸ ਵਾਲਾ, ਫਿਰ ਵੀ ਉਹ ਅੱਠ ਸਾਢੇ ਅੱਠ ਵਜੇ ਆਉਂਦੇ ਆ।
ਨਹੀਂ, ਉਸ ਸਟਾਫ ਦੇ ਮੁਤਾਬਕ ਉਹਦਾ ਕਹਿੰਦੇ ਅੱਠ ਵਜੇ ਡਿਊਟੀ ਸਟਾਰਟ ਸੀ ਉਹਦੀ ਤੇ ਉਹਦਾ ਐਕਟਿਵਾ ਪੈਂਚਰ ਹੋਣ ਕਰਕੇ ਕਹਿੰਦੇ ਉਹ ਲੇਟ ਆ, ਪਰ ਫਿਰ ਵੀ ਅਸੀਂ ਉੱਥੋਂ ਲਿਖਤੀ ਰੂਪ ਵਿੱਚ ਉਹਦਾ ਜਵਾਬ ਤਲਬੀ ਕੀਤੀ।
ਕੀ ਨਾਮ ਆਪਣਾ?
ਹਾਂਜੀ, ਜੋਹਨਪ੍ਰੀਤ ਸਿੰਘ ਜੀ।
ਜੀ, ਹਸਪੀਟਲ ਪਹੁੰਚੋ, ਕੀ ਮਾਮਲਾ?
ਹਾਂਜੀ, ਉਹ ਇੱਥੇ ਆ ਗਏ ਅੱਠ ਵੱਜ ਕੇ ਦਸ ਮਿੰਟ ਦੇ ਆ ਗਏ ਹਾਂ।
ਜੀ।
ਹਾਂਜੀ, ਜਦ ਮੈਡਮ ਫੋਨ ਕੀਤਾ ਸੀ, ਕਹਿੰਦੇ ਅੰਮੀ ਦੇ ਬਸ।
ਤੁਹਾਂ ਕਿੰਨੇ ਕੁ ਵਜੇ ਫੋਨ ਕੀਤਾ ਮੈਡਮ ਨੂੰ?
ਹਾਂਜੀ, ਅਸੀਂ ਕਰਤਾ ਸੀ, ਸੱਤ ਕੁ ਵਜੇ ਕਰਤਾ ਸੀ।
ਅੱਛਾ ਜੀ।
ਅੱਛਾ, ਕਹਿੰਦੀ ਮੈਂ ਆ ਜਾਨੀ ਆ।
ਹਾਂਜੀ ਹਾਂਜੀ।
ਇਹ ਕਿਹਨਾਂ ਨੂੰ ਲੈ ਕੇ ਆਏ ਹੋ?
ਹਾਂਜੀ, ਨਾਲ ਦੀ ਮੇਰੀ।
ਕੀ ਨਾਂ ਜੇ?
ਹਰਪ੍ਰੀਤ ਕੌਰ।
ਤੇ ਕੀ ਕੋਈ ਕੇਸ ਹੋਣ ਵਾਲਾ ਜਾਂ ਕਿੱਦਾਂ?
ਹਾਂਜੀ, ਕੇਸ ਹੋਣਾ।
ਜੀ, ਤੇ ਕੀ ਹਸਪੀਟਲ ਬੰਦ ਸੀ ਤੁਹਾਡੇ ਆਉਂਦਿਆਂ ਨੂੰ?
ਹਾਂਜੀ, ਬੰਦੀ।
ਤਾਲੇ ਲੱਗੇ ਕਿ ਜਾਂ ਕਿੱਦਾਂ?
ਇਹ ਤਾਲੇ ਲੱਗੇ ਸੀ।
ਤੇ ਫਿਰ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਹਾਂਜੀ, ਇਹ ਹੁਣ ਮੈਡਮ ਨੂੰ ਕੀਤਾ ਸੀ, ਕਹਿੰਦੇ ਇੱਕ ਪਿੰਡ ਦਾ ਹੀ ਆਈ ਸਰਪੰਚ ਦੇ ਘਰ ਦੀ।
ਇਹ ਨਾਲ ਕਰਿਓ। ਹਾਂਜੀ ਭਾਜੀ, ਆਇਓ ਇੱਕ ਮਿੰਟ।
ਤੁਸੀਂ ਦੱਸਿਆ ਕਿ ਇੱਥੇ ਕਿਤੇ ਲੰਮੇ ਪਏ, ਕਿੱਥੇ ਪਏ ਸੀ ਬਾਹਰ?
ਇੱਥੇ।
ਅੱਜ ਲੈ ਮੰਗਾ ਵੀ ਆਏ।
ਹਾਂਜੀ, ਇੱਥੇ ਬਾਹਰ।
ਠੀਕ ਹੈ। ਕੀ ਨਾਮ ਆ?
ਮੇਰਾ ਨਾਮ ਬਲਵੀਰ ਸਿੰਘ ਹੈ।
ਜੀ, ਕੀ ਮਾਮਲਾ ਸਾਰਾ ਹਸਪੀਟਲ?
ਮਾਮਲਾ ਇਹ ਵੀ ਇੱਕ ਇੱਕ ਬੁੱਢੀ ਦੀ ਡਿਲੀਵਰੀ ਹੋਣੀ ਸੀ ਜੀ, ਸਵੇਰੇ ਜਿੰਦਰੇ ਵੱਜੇ ਹਸਪਤਾਲ ਨੂੰ, ਉਹ ਇੱਥੇ ਆ ਕੇ ਵਿਚਾਰੀ ਫਰਸ਼ ਤੇ ਲੰਮੇ ਪੈ ਗਈ, ਨਾ ਕੋਈ ਨਰਸ ਤੇ ਨਾ ਕੋਈ ਡਾਕਟਰ। ਇਹ ਆਉਂਦੇ ਆ ਦਸ ਗਿਆਰਾਂ ਵਜੇ ਆਉਂਦੇ ਆ ਵੀ ਆਪਣੇ ਘਰ ਦਾ ਹੀ ਰਾਜ ਆ, ਤੇ ਸਾਨੂੰ ਮੰਗ ਚਾਹੀਦੀ ਵੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ ਜਿਹੜਾ ਦੋਸ਼ੀ ਆ।
ਇਹ ਹਸਪੀਟਲ ਜਿਹੜਾ ਚੌਵੀ ਘੰਟੇ ਖੁੱਲਾ ਵਾ?
ਚੌਵੀ ਘੰਟਾ ਖੁੱਲਾ ਵਾ।
ਜੀ, ਤੇ ਜਦੋਂ ਆਏ ਤਾਲੇ ਲੱਗੇ?
ਲੋਕ ਲੱਗਾ
ਤਾਲੇ ਲੱਗੇ ਸੀ ਤੇ ਬੰਦ ਹੀ ਆ ਹਸਪਤਾਲ।
ਜੀ।
ਮੇਨ ਗੇਟ ਨੂੰ ਤਾਲੇ ਸੀ ਤੇ ਉਹਨੂੰ ਵੀ ਤਾਲੇ ਸੀ।
ਤੇ ਕੀ ਕਾਰਵਾਈ ਦੀ ਮੰਗ ਕਰਦੇ ਤੁਸੀਂ?
ਕਾਰਵਾਈ ਇਹ ਵੀ ਚੌਵੀ ਘੰਟੇ ਜਿਹੜੀ ਡਿਊਟੀ ਉਹ ਹਾਜ਼ਰ ਹੋਣਾ ਚਾਹੀਦਾ ਵਾ।
ਜੀ।
ਤੇ ਕੋਈ ਵਿਭਾਗ ਵਾ ਇਹਨਾਂ ਵਿਰੁੱਧ ਕਾਰਵਾਈ ਦੀ ਮੰਗ ਕਰ।
ਇਹਨਾਂ ਦੀ ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਵੇ ਇਹਨਾਂ ਤੇ।
ਮੈਂ ਜਸਪਾਲ ਚਿੰਦਾ ਦੇਵੀ।
ਜੀ, ਕਿਹੜਾ ਨਗਰ? ਜੀ, ਕੀ ਮਾਮਲਾ ਸਾਰਾ ਇਹ ਰੌਲਾ ਚ?
ਮਾਮਲਾ ਇੱਥੋਂ ਇਹ ਕਿ ਇੱਕ ਲੇਡੀਜ਼ ਆਈ ਆ, ਨਾਲ ਉਹਦੇ ਸਰਪੰਚ ਵੀ ਉਹਨਾਂ ਦੇ ਪਿੰਡ ਦੀ ਲੇਡੀਜ਼ ਹੈਗੀ, ਨਾਲ ਉਹਦਾ ਹਸਬੈਂਡ ਸੀ।
ਜੀ।
ਉਹ ਇੱਥੇ ਜਦੋਂ ਆਏ ਤੇ ਉਦੋਂ ਕੁਝ ਵੀ ਨਹੀਂ ਇੱਥੇ ਆ, ਕੋਈ ਡਾਕਟਰ ਨਹੀਂ, ਕੋਈ ਨਹੀਂ ਹੈਗੀ। ਤੇ ਜਦੋਂ ਫਿਰ ਮਰ- ਮੁੜ ਕੇ ਉਹ ਜ਼ਿਆਦਾ ਉਹਨਾਂ ਆਪਣੇ ਪੀੜਾਂ ਦੇ ਵਿੱਚ ਆ ਗਈ, ਉਹਨੂੰ ਵਿਚਾਰੇ ਨੂੰ ਪਹਿਲਾਂ ਤੇ ਇੱਥੇ ਪਾਇਆ ਆਪਣਾ ਉੱਪਰ ਥੜਾ ਹੈਗਾ, ਉੱਥੇ ਵੀ ਨਹੀਂ ਝੱਲ ਸਕੀ ਪੀੜਾਂ ਉਹ, ਤੇ ਫਿਰ ਉਹਨੂੰ ਭੁੰਜੇ ਲੰਮੇ ਪਾਇਆ ਗਿਆ।
ਜੀ।
ਫਿਰ ਇੱਥੋਂ ਦੇ ਜਿਹੜੇ ਮੋਹਤਬਰ ਬੰਦੇ ਕੋਈ ਆਏ, ਉਹਨਾਂ ਵਿਚਾਰਿਆਂ ਨੇ ਕੁਰਸੀ ਕਰਤੀ, ਮੰਜੇ ਦਾ ਅਰੇਂਜਮੈਂਟ ਕੀਤਾ ਤੇ ਉਹਨਾਂ ਜਿਹਨੂੰ ਜਿਹੜੀ ਮਤਲਬ ਜਿਹਦੀ ਡਿਊਟੀ ਆ ਉਹ ਮੁੜ ਕੇ ਆਈ ਕਾਫੀ ਟਾਈਮ ਤੋਂ ਬਾਅਦ।
ਕੀ ਸੰਬੰਧ ਹੈ ਪ੍ਰਸ਼ਾਸਨ ਦੀ ਜੋ ਨਲਾਇਕੀ ਹੈ, ਕੀ ਕਾਰਵਾਈ ਬਣ?
ਅਸੀਂ ਮਤਲਬ ਚ- ਚਾਹੁੰਦੇ ਹਾਂ ਕਿ ਇਹ ਆਪਣੇ ਟਾਈਮ ਸਿਰ ਆਇਆ ਕਰਨ, ਜਦੋਂ ਚੌਵੀ ਘੰਟੇ ਮਤਲਬ ਇਹਨਾਂ ਦੀ ਡਿਊਟੀ ਆ ਤੇ ਆਪਣੀ ਡਿਊਟੀ ਨਿਭਾਉਣ ਜਿਹੜੀ ਇਹਨਾਂ ਦੀ ਬਣਦੀ ਹੈ।
ਠੀਕ ਹੈ, ਹੁਣ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਉਹ ਮੰਗ ਕਰਦੇ ਹਾਂ ਕਿ ਜਿਹੜੀ ਆ ਇਹਨਾਂ ਦੀ ਡਿਊਟੀ ਆਪਣੀ ਡਿਊਟੀ ਟਾਈਮ ਸਿਰ ਨਿਭਾਉਣ।
ਜੀ। ਹਾਂਜੀ ਸਰ, ਜੋ ਅੱਜ ਚਵਿੰਡਾ ਦੇਵੀ ਹਸਪਤਾਲ ਦੇ ਵਿੱਚ ਇੱਕ ਗਰਭਵਤੀ ਔਰਤ ਦੇ ਨਾਲ ਇੰਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਸਾਡੇ ਧਿਆਨ 'ਚ ਆਇਆ ਆ ਜਿਹੜਾ ਚਵਿੰਡਾ ਇੱਥੇ ਅ, ਪੇਸ਼- ਅ, ਜਿਹੜਾ ਸਾਡਾ ਸਟਾਫ ਮੌਜੂਦ ਨਹੀਂ ਸੀਗਾ। ਅਸੀਂ ਇਹਦੀ ਜਵਾਬ ਤਲਬੀ ਉਹ ਤੋਂ ਕਰ ਲਈ ਆ ਔਰ ਤੁਰੰਤ ਇਹਨੂੰ ਆਪਾਂ ਉੱਚ ਅਧਿਕਾਰੀਆਂ ਤੱਕ ਭੇਜਾਂਗੇ ਔਰ ਇਹਦਾ ਪੂਰਾ ਸਿੱਟਾ ਕੱਢਾਂਗੇ ਕਿ ਇਹਨੇ ਇੱਦਾਂ ਦੀ ਅਣਗਹਿਲੀ ਕਿਉਂ ਕੀਤੀ ਆ ਔਰ ਲੇਟ ਕਿਉਂ ਆਈ ਆਪਣੀ ਡਿਊਟੀ।
ਜੀ, ਇਹ ਸਭ ਸੁਣਨ ਚ ਆਇਆ ਕਿ ਆਸ਼ਾ ਵਰਕਰ ਵੱਲੋਂ ਚ ਲਿੱਤਾ ਗਿਆ ਕਿ ਪੇਸ਼ੈਂਟ ਲੈ ਕੇ ਆ ਰਹੀ ਹੈ ਡਿਲੀਵਰੀ ਕੇਸ ਵਾਲਾ, ਫਿਰ ਵੀ ਉਹ ਅੱਠ ਸਾਢੇ ਅੱਠ ਵਜੇ ਆਉਂਦੇ ਆ।
ਨਹੀਂ, ਉਸ ਸਟਾਫ ਦੇ ਮੁਤਾਬਕ ਉਹਦਾ ਕਹਿੰਦੇ ਅੱਠ ਵਜੇ ਡਿਊਟੀ ਸਟਾਰਟ ਸੀ ਉਹਦੀ ਅਤੇ ਉਹਦਾ ਐਕਟਿਵਾ ਪੈਂਚਰ ਹੋਣ ਕਰਕੇ ਕਹਿੰਦੇ ਉਹ ਲੇਟ ਆ, ਪਰ ਫਿਰ ਵੀ ਅਸੀਂ ਉਹ ਤੋਂ ਲਿਖਤੀ ਰੂਪ ਵਿੱਚ ਉਹਦਾ ਜਵਾਬ ਤਲਬੀ ਕੀਤੀ।